ਭਾਈ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਡੀ 50 ਕਮਿਸ਼ਨਰਾਂ ਦੇ ਤੇ ਡੀਐਸ ਡੀਐਸਪੀ ਦੇ ਦਫਤਰ ਦੇ ਬਾਹਰ ਧਰਨੇ ਲਾਇਆ ਜਾ ਰਹੇ ਆ ਅੱਜ ਸਾਡੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਦਫਤਰ ਹੈ ਜਿੰਨੇ ਵੀ ਜ਼ਿਲ੍ਹੇ ਹੈ ਜਿੰਨੇ ਵੀ ਸਬਡਿਵੀਜ਼ਨ ਹੈ ਸਾਰੀਆਂ ਸਬਡਿਵੀਜ਼ਨਾਂ 'ਚ ਧਰਨੇ ਲਗਾਏ ਜਾ ਰਹੇ ਆ ਅੱਜ ਅਸੀਂ ਲਾਂਡ ਆਰਡਰ ਦਾ ਜਿਹੜਾ ਜਨਾਜਾ ਨਿਕਲਿਆ ਪਿਆ ਹੈ ਪੰਜਾਬ ਅੱਜ ਬੁਰੀ ਸਥਿਤੀ ਦੇ ਵਿੱਚ ਹੈ ਪੰਜਾਬ ਅੱਜ ਹਨੇਰੇ 'ਚ ਡੁੱਬਿਆ ਪਿਆ ਹੈ ਔਰ ਭਗਵੰਤ ਮਾਨ ਜਿਹੜਾ ਹੈ ਉਹ ਬੰਸਰੀ ਵਜਾਉਂਦਾ ਫਿਰਦਾ ਹੈ ਲੇਕਿਨ ਉਹਨੂੰ ਸਮਝ ਨਹੀਂ ਲੱਗਦੀ ਕਿ ਲੁੱਟਾਂ ਖੋਹਾ ਹੋ ਰਹੀਆਂ ਹੈ ਡਾਕੇ ਹੋ ਰਹੇ ਹੈ ਨਸ਼ੇ ਨਾਲ ਲੋਕ ਮਾਰੇ ਜਾ ਰਹੇ ਹੈ ਅੱਜ ਪੰਜਾਬ ਤਰਾਸਤੀ ਦੇ ਗੇੜ ਦੇ ਉੱਪਰ ਹੈ ਔਰ ਭਗਵੰਤ ਮਾਨ ਦਿੱਲੀ ਔਰ ਪੰਜਾਬ ਤੋਂ ਬਾਹਰ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ ਔਰ ਦੇਸ਼ ਦੇ ਅੰਦਰ ਜਿਸ ਤਰੀਕੇ ਦਾ ਮਾਹੌਲ ਪੰਜਾਬ ਚ ਹੈ ਸ਼ਾਇਦ ਪੂਰੇ ਦੇਸ਼ ਦੇ ਵਿੱਚ ਵੀ ਨਹੀਂ ਹੈ ਅੱਜ ਪੰਜਾਬ ਦੇ ਲਾਂ ਅੜ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਇਸ ਲਈ ਹਲਕਾ ਵੈਸ ਦੇ ਸਾਡੇ ਸਾਰੇ ਸਾਥੀ ਸਾਡੇ ਸਾਰੇ ਲੋਕ ਅੱਜ ਇੱਥੇ ਆ ਕੇ ਐਸసీపీ ਵੈਸਤੇ ਬਾਹਰ ਅਸੀਂ ਧਰਨਾ ਲਗਾਇਆ ਹੈ ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ ਚੱਕਣ ਅੱਜ ਜਿਸ ਤਰੀਕੇ ਨਾਲ ਡਰਗ ਦੇ ਨਾਲ ਲੋਕ ਮਾਰੇ ਜਾ ਰਿਹਾ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਅੱਜ ਨਸ਼ੇ ਵਿਕ ਰਹੇ ਹਨ ਗਲੀਆਂ ਚ ਮਲਿਆਂ ਚ ਬਾਜ਼ਾਰਾਂ ਚ ਅੱਜ ਮਾਵਾਂ ਤਰਾਸ-ਤਰਾਸ ਕਰ ਰਹੀਆਂ ਹਨ ਅੱਜ ਲੁੱਟਾਂ ਖੋਹਾਂ ਹੋ ਰਹੀਆਂ ਅੱਜ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਹੈ ਉਹ ਨਸ਼ੇ ਨਾਲ ਮਾਰੇ ਜਾ ਰਹੇ ਹੈ ਉਹਨਾਂ ਦੀਆਂ ਲਾਛਾਂ ਟੋਈਆਂ ਜਾ ਰਹੀਆਂ ਹੈ ਉਹਨਾਂ ਦੀਆਂ ਲਾਚਾਂ ਕੰਧਿਆਂ ਦੇ ਚੁੱਕਿਆ ਜਾ ਰਹੀਆਂ ਹੈ ਅੱਜ ਪੰਜਾਬ ਤਰਸਦੀ ਦੇ ਵਿੱਚ ਹੈ ਇਹਨੂੰ ਅਸੀਂ ਨਹੀਂ ਦੇਖ ਸਕਦੇ ਇਸ ਲਈ ਪੂਰੇ ਪੰਜਾਬ ਦੇ ਵਿੱਚ ਅਸੀਂ ਅੱਜ ਧਰਨੇ ਪੂਰੇ ਪੂਰੇ ਡਿਵੀਜ਼ਨਾਂ ਦੇ ਏਸੀਪੀ ਦੇ ਦਫ਼ਤਰਾਂ ਦੇ ਬਾਹਰ ਲਗਾਏ ਭਾਈ ਮੈਨੂੰ ਲੱਗਦਾ ਹੈ ਕਿ ਬਿੱਟੂ ਨੂੰ ਮੈਂਟਰਲ ਪ੍ਰੋਬਲਮ ਜਿਹੜੀ ਆ ਉਹ ਜ਼ਿਆਦਾ ਹੋ ਚੁੱਕੀ ਹੈ ਬਈ ਪਹਿਲੀ ਗੱਲ ਇਹ ਮੈਂ ਬਿੱਟੂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ ਉਹ ਸਰਦਾਰ ਬੀਨਤ ਸਿੰਘ ਦੇ ਵਿਚਾਰਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਸਰਦਾਰ ਬੀਨਤ ਸਿੰਘ ਦੇ ਖਿਆਨਾਂ ਨਾਲ ਸਹਿਮਤ ਹੈ ਕਿ ਨਹੀਂ ਸਹਿਮਤ ਮੈਂ ਸਮਝਦਾ ਕਿ ਜੋ ਬਿੱਟੂ ਕਰ ਰਿਹਾ ਇਹ ਚਿਮਚਾਗਰੀ ਦੀ ਹੱਦ ਹੈ ਇਹ ਚਿਮਚਾਗਰੀ ਤੋਂ ਇਲਾਵਾ ਹੋਰ ਕੁਝ ਨਹੀਂ ਹੈ ਉਹ ਕਹਿ ਰਹੇ ਜੇ ਉਹਦਾ ਮਿਲਨ ਕਰਕੇ ਬਾਕੀ ਜਿਹੜੀ ਵਾਟੀਆਂ ਤੇ ਲੋਕ ਨੇ ਬਖਲਾ ਗਏ ਨੇ ਮੈਂ ਤੁਹਾਨੂੰ ਗੱਲ ਕੀ ਕਹੀ ਹੈ ਕਿ ਬਖਸਾਇਆ ਤੇ ਉਹ ਆਪ ਫਿਰਦਾ ਹੈ ਅਗਰ ਉਹ ਬਿੱਟੂ ਵਿਚ ਇਸ ਗੱਲ ਬਾਤ ਤੇ ਜੁਰਤ ਸੀ ਤੇ ਲੁਧਿਆਣੇ ਜਿੱਤ ਕੇ ਦਿਖਾਉਂਦਾ ਨਾ ਹਾਰਿਆ ਹੋਇਆ ਖਿਡਾਰੀ ਅੱਜ ਉਹ ਉਹਨਾਂ ਦੇ ਟੁਕੜਿਆਂ ਦੇ ਉੱਪਰ ਪੜਿਆ ਹੋਇਆ ਬੰਦਾ ਅੱਜ ਉਹ ਇਹ ਗੱਲਾਂ ਕਰਦਾ ਉਹਨੂੰ ਇਹ ਗੱਲਾਂ ਸ਼ੁਭਾ ਨਹੀਂ ਦਿੰਦੀਆਂ ਇਸ ਤਰ੍ਹਾਂ ਦੀ ਕੀ ਗੱਲ ਕਿ ਇੰਨਾ ਪਹਿਲਾਂ ساری ਉਮਰ ਕਾਂਗਰਸ ਜਿਹੜੇ ਦੇ ਕਾਂਗਰਸ ਦੇ ਖਿਲਾਫ ਯਕਦਾਂ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਸਿਰਫ ਭਾਜਪਾ ਨੇ ਉਹਨਾਂ ਨੂੰ ਥੈਟ ਕਰ ਦਿੱਤਾ ਬਿੱਟੂ ਨੂੰ ਉਹਨੂੰ ਕਹਿੰਦਾ ਹੈ ਕਿ ਜਦ ਤੱਕ ਤੇਰੀ ਆਵਾਜ਼ ਰਾਹੁਲ ਗਾਂਧੀ ਦੇ ਖਿਲਾਫ ਚੱਲੇਗੀ ਤੇਰੀ ਕੁਰਸੀ ਰਹੇਗੀ ਜੇ ਤੇਰੀ ਆਵਾਜ਼ ਝੁਕੇਗੀ ਤੇ ਕੁਰਸੀ ਥੱਲੋਂ ਜਾਏਗੀ